ਜੇ ਕਿਸੇ ਦੇ ਘਰ ਹੈ ਜੀ ਵਿਆਹ ਸ਼ਾਦੀ ਜਾਂ ਕੋਈ ਕਰਦਾ ਮੇਰੇ ਭੈਣ ਭਰਾ ਕੱਪੜੇ ਦਾ ਕੰਮ, ਸੋ ਅੱਜ ਉਹਨਾਂ ਦੇ ਲੱਖਾਂ ਰੁਪਏ ਵਾਲਾ ਕੱਪੜਾ ਮੰਗਾ ਲੈਣਾ ਸਿਰਫ ਤੇ ਸਿਰਫ ਕੁਝ ਕੁ ਹਜ਼ਾਰਾਂ ਰੁਪਏ 'ਚ। ਵੀਡੀਓ ਪੂਰੀ ਦੇਖਿਓ, ਬਹੁਤ ਪੈਸੇ ਬਚਾਵਾਂਗੇ।
ਜੀ ਇੱਕ ਜਿਵੇਂ ਹੁਣ ਪਲੇਨ ਸੂਟਾਂ ਵਾਸਤੇ ਦੇਖੋ ਲੋਕ ਲੈਂਦੇ, ਇਹ ਟਿਸ਼ੂ ਫੈਂਡੀ ਆ ਗਈ।
ਜੀ ਜੀ। ਓਕੇ।
ਸੂਟ ਵੀ ਵਿਕਦਾ ਹੈ ਜਿਵੇਂ ਚਾਰ ਚਾਰ ਪੰਜ ਪੰਜ ਸੌ ਵਿਕਦਾ।
ਬਾਜ਼ਾਰ 'ਚ ਵਿਕਦਾ ਜੀ।
ਇਹ ਬਾਈ ਜੀ ਪੰਜ ਮੀਟਰ ਪੂਰਾ ਸੂਟ ਇੱਕ ਸੌ ਅੱਸੀ ਰੁਪਏ ਦਾ ਦਵਾਂਗੇ।
ਹਾਂ ਹਾਂ। ਹੂੰ
ਇੱਕ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜਿਵੇਂ ਕਰੇਪ ਦਾ ਸੂਟ ਹੈ, ਨਾਲ ਆਊਗਾ ਦੁਪੱਟਾ ਵਰਕ ਵਾਲਾ।
ਹੂੰ। ਬਿਲਕੁਲ ਜੀ।
ਠੀਕ ਹੈ ਜੀ, ਫਰੰਟ ਪੂਰਾ ਹੈਵੀ।
ਸਾਰਾ ਹੈਵੀ ਆ ਗਿਆ ਜੀ।
ਠੀਕ ਹੈ ਨਾ ਜੀ, ਆਹਾ ਨਾਲ ਚਨੂਨ ਦਾ ਦੁਪੱਟਾ। ਇਹ ਸਿਰਫ ਪੈਣਾ ਜੀ ਆਪਾਂ ਨੂੰ ਤਿੰਨ ਸੌ ਰੁਪਏ ਦਾ। ਇੱਕ ਜਿਵੇਂ ਹੁਣ ਆਹ ਕ੍ਰਸ਼ ਦਾ ਸੂਟ ਹੈ ਜੀ, ਇਹ ਬਾਈ ਜੀ ਵਿਦ ਲਾਈਨਿੰਗ ਹੈ, ਦੁਪੱਟਾ ਵਰਕ ਵਾਲਾ ਆਊਗਾ, ਕਟ ਵਰਕ ਵਾਲਾ ਦੁਪੱਟਾ।
ਹਾਂਜੀ ਹਾਂਜੀ। ਓਕੇ। ਜੀ ਜੀ। ਬਿਲਕੁਲ ਜੀ।
ਫਰੰਟ ਦੇਖੋ ਪੂਰਾ ਹੈਵੀ ਹੈ।
ਸਾਰਾ ਹੈਵੀ ਆ ਗਿਆ ਜੀ।
ਹੁਣ ਜਿਹੜੇ ਆਹ ਪੀਸ ਹੈ ਨਾ ਪੰਜ ਪੰਜ ਛੇ ਛੇ ਸੌ ਰੇਂਜ ਚ ਕੀ ਅੱਠ ਸੌ ਨੌ ਸੌ ਰੁਪਏ ਰੇਂਜ ਚ ਵੀ ਵਿਕੀ ਜਾਂਦੇ ਆ ਕ੍ਰਸ਼ ਦੇ ਉੱਤੇ।
ਵੇਖੇ ਜਾਂਦੇ ਬਿਲਕੁਲ ਜੀ। ਮਤਲਬ ਜਿੰਨਾ ਹੈਵੀ ਵਰਕ ਕੀਤਾ, ਨਾਲ ਤੁਸੀਂ ਕਹਿੰਦੇ ਪਏ ਵੀ ਲਾਈਨਿੰਗ ਵੀ ਹੈਗੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਵਿਦ ਲਾਈਨਿੰਗ ਹੈ।
ਜੀ ਜੀ ਜੀ।
ਇਹ ਬਾਈ ਜੀ ਜਿਹੜੀ ਆਹ ਚੀਜ਼ ਹੈ ਇਹ ਆਪਾਂ ਨੂੰ ਸਿਰਫ ਸਾਢੇ ਤਿੰਨ ਸੌ ਰੁਪਏ ਰੇਂਜ ਚ ਦੇਵਾਂਗੇ। ਇਸ ਤਰ੍ਹਾਂ ਦੇਖੋ ਜੀ, ਜਿਵੇਂ ਆਹ ਕਢਾਈ ਵਾਲਾ ਸੂਟ ਆ ਗਿਆ ਜੀ, ਨਾਲ ਬਾਈ ਜੀ ਇਹਦੇ ਨਾਲ ਪੂਰਾ ਹੈਵੀ ਚਿਕਨ ਦਾ ਦੁਪੱਟਾ ਲੱਗਿਆ।
ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਪੂਰਾ ਹੈਵੀ ਦੁਪੱਟਾ, ਪੂਰਾ ਹੈਵੀ ਸੂਟ ਹੈ। ਸੂਟ ਛੇ ਸੱਤ ਸੌ ਰੁਪਏ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਇਹ ਬਾਈ ਜੀ ਹੋਲਸੇਲ ਰੇਟ ਲੱਗਣਾ ਆਪਾਂ ਨੂੰ ਤਿੰਨ ਸੌ ਰੁਪਏ ਦਾ,
ਇੱਕ ਮਿੰਟ, ਜਿੰਨੇ ਦਾ ਵਰਕ ਹੈ ਉਹਨੇ ਚ ਪੂਰਾ ਸੂਟ ਦੇਣਾ?
ਪੂਰਾ ਸੂਟ ਦੇ ਦਾਂਗੇ ਜੀ।
ਇਹ ਸਿੰਗਲ ਸਿੰਗਲ ਦੇਣਾ ਜਾਂ ਸੈੱਟ ਵਾਈਜ਼?
ਇਹ ਬਾਈ ਜੀ ਸੈੱਟ ਵਾਈਜ਼ ਲੈਣਾ ਸੈੱਟ ਵਾਈਜ਼ ਮਿਲ ਜੂ, ਸਿੰਗਲ ਲੈਣਾ ਸਿੰਗਲ ਮਿਲ ਜੂ, ਰੇਟ ਤਿੰਨ ਸੌ ਹੀ ਹੈ ਜੀ।
ਵਾਹ ਜੀ, ਕੀ ਬਾਤ ਹੈ।
ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਆਹ ਦਿਖਾਉਂਦੇ ਆ ਜੀ, ਜਿਵੇਂ ਵਿਚਿੱਤਰਾ ਦੇ ਉੱਤੇ ਕੱਪੜਾ ਆ ਗਿਆ ਜੀ।
ਜੀ ਜੀ।
ਠੀਕ ਹੈ ਜੀ, ਪੂਰਾ ਹੈਵੀ ਫਰੰਟ ਆ ਗਿਆ ਜੀ ਤੇ ਨਾਲ ਪੂਰਾ ਹੈਵੀ ਦੁਪੱਟਾ ਆ ਗਿਆ।
ਬਿਲਕੁਲ ਜੀ। ਬਿਲਕੁਲ।
ਠੀਕ ਹੈ ਜੀ, ਸੂਟ ਬਾਈ ਜੀ ਕਹਿਣ ਦੀ ਲੋੜ ਨਹੀਂ, ਸਭ ਨੂੰ ਹੀ ਪਤਾ ਛੇ ਸਾਢੇ ਛੇ ਸੌ ਦਾ ਮਾਲ ਹੈ।
ਹਾਂ ਹਾਂ। ਜੀ ਜੀ।
ਇਹ ਲੱਗਣਾ ਜੀ ਸਿਰਫ ਤਿੰਨ ਸੌ ਤੀਹ ਰੁਪਏ ਦਾ,
ਭਾਜੀ ਇੱਕ ਮਿੰਟ ਯਾਰ, ਇਹ ਕੱਟ ਵਰਕ ਵਾਲੇ ਦੁਪੱਟੇ ਇਕੱਲੇ ਦੋ ਢਾਈ ਸੌ ਦੇ ਆਉਂਦੇ ਆ, ਆਪਾਂ ਤਿੰਨ ਸੌ ਤੀਹ ਚ ਪੂਰਾ ਸੂਟ ਸਣੇ ਦੁਪੱਟੇ ਦੇਣਾ ਜੀ।
ਪੂਰਾ ਸੂਟ ਦੇ ਦਾਂਗੇ ਤੇ ਰੰਗ ਦੇ ਦਾਂਗੇ ਜੀ ਛੇ।
ਅੱਛਾ, ਛੇ ਰੰਗ ਆਣੇ, ਉੱਧਰ ਚਾਰ ਆਂਦੇ, ਛੇ ਆਣੇ ਆ।
ਹਾਂਜੀ, ਇਹ 'ਚ ਬਾਈ ਜੀ ਛੇ ਰੰਗ ਆ ਜਾਣਗੇ।
ਵਾਹ ਜੀ।
ਆਹ ਦੇਖੋ, ਆਹ ਸਾਰੇ ਰੰਗ ਤਿੰਨ ਸੌ ਤੀਹ ਰੁਪਏ ਜੀ।
ਜੀ ਜੀ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜਿਵੇਂ ਆਹ ਸੂਟ ਆਇਆ ਜੀ, ਪੀਸ ਵੀ ਬੜਾ ਵਧੀਆ।
ਹਾਂ ਹਾਂ। ਅੱਛਾ, ਇਹ ਵੱਡੇ ਫਲਾਵਰ ਵਾਲਾ ਸੂਟ ਜਿਹਨੂੰ ਆਪਾਂ ਕਹਿ ਲਈਏ ਜੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਪੂਰਾ ਹੈਵੀ ਫਰੰਟ ਹੈ।
ਜੀ ਜੀ ਜੀ। ਕੀ ਬਾਤ ਹੈ, ਜਗਮਗ ਕਰਦਾ ਪੂਰਾ।
ਹਾਂਜੀ ਹਾਂਜੀ ਹਾਂਜੀ, ਨਾਲ ਇਹਦੇ ਨਾਲ ਆ ਕੇ ਪੂਰਾ ਹੈਵੀ ਦੁਪੱਟਾ।
ਬਿਲਕੁਲ ਜੀ।
ਠੀਕ ਹੈ ਜੀ। ਬਾਈ ਜੀ ਇਹ ਸਾਰੇ ਸੂਟ ਜਿਹੜੇ ਪੰਜ ਸੌ ਛੇ ਸੌ ਵਾਲੇ ਆ, ਇਹ ਤੁਹਾਨੂੰ ਜਿਵੇਂ ਹੁਣ ਰੇਟ ਪਹਿਲਾਂ ਤਿੰਨ ਸੌ ਦਿਖਾਇਆ, ਤਿੰਨ ਸੌ ਤੀਹ ਆ ਗਏ ਜੀ ਤਿੰਨ ਸੌ ਚਾਲੀ, ਤੇ ਚਾਰ ਰੰਗਾਂ ਦਾ ਸੈੱਟ ਹੈ।
ਜੀ ਜੀ। ਵਾਹ ਜੀ ਜੀ।
ਆਹ ਦੇਖੋ ਚਾਰੇ ਰੰਗ ਪੂਰੇ ਵਧੀਆ ਤੇ ਡਿਜ਼ਾਈਨ ਇਹਨਾਂ ਦੇ ਵਿੱਚ ਕਈ ਮਿਲ ਜਾਣਗੇ।
ਕੀ ਬਾਤ ਹੈ। ਓਕੇ। ਅੱਛਾ, ਜਾ ਕੇ ਜਿੱਦਾਂ ਕੋਈ ਦੁਕਾਨਦਾਰ ਮੇਰਾ ਭੈਣ ਭਰਾ ਜਾਂਦੇ ਨੇ, ਉਹ ਆਰਾਮ ਨਾਲ ਪੰਜ ਸਾਢੇ ਪੰਜ ਸੌ ਛੇ ਸੌ ਚ ਵੇਚ ਸਕਦੇ ਆ ਨਾ ਜੀ।
ਪੰਜ ਸੌ ਰੁਪਏ ਦਾ ਤਾਂ ਦੇਖੋ ਜੀ ਆਰਾਮ ਨਾਲ ਵਿਕਦਾ ਹੀ ਵਿਕਦਾ ਹੈਗਾ।
ਬਿਲਕੁਲ ਜੀ।
ਤੇ ਨਾਲ ਦੇਖੋ ਆਹ ਦੁਪੱਟੇ ਵਧੀਆ ਤੇ ਤਿੰਨ ਸੌ ਚਾਲੀ ਰੁਪਏ ਦਾ ਸਾਰਾ ਸੂਟ ਹੈ।
ਸਿਰਫ ਤਿੰਨ ਸੌ ਚਾਲੀ ਰੁਪਏ ਦਾ ਜੀ।
ਹਾਂ, ਜਿਹਨੇ ਕੋਈ ਵਿਆਹ ਸ਼ਾਦੀ ਵਾਸਤੇ ਦੇਖੋ ਲੈਣ ਦੇਣ ਲੈਣਾ, ਉਹਦੇ ਪੂਰੇ ਹੀ ਦੇਖੋ ਫਾਇਦਾ ਹੀ ਹੈ।
ਬਿਲਕੁਲ ਬਿਲਕੁਲ ਜੀ।
ਹਾਂ, ਕੋਈ ਸੈੱਟ ਦੀ ਲੋੜ ਨਹੀਂ, ਇੱਕ ਲੈ ਲਓ ਦੋ ਲੈ ਲਓ।
ਵਾਹ ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਵਰਕ ਦੇਖੋ, ਗੋਲਡਨ ਵਰਕ ਹੈ, ਪੂਰਾ ਹੈਵੀ ਫਰੰਟ ਤੇ ਵਰਕ ਹੈ
ਹੂੰ। ਬਿਲਕੁਲ ਜੀ। ਸਾਰਾ ਫਰੰਟ ਗਲਾ ਵੀ ਭਰਵਾ ਤੇ ਪੂਰਾ ਸੂਟ ਵੀ ਭਰਵਾ ਆ ਗਿਆ ਜੀ।
ਤੇ ਨਾਲ ਦੇਖੋ ਜੀ ਸਰਵੋਸਕੀ ਵਰਕ ਵੀ ਹੋਇਆ ਹੈਗਾ ਤੇ ਕਟ ਵਰਕ ਵੀ ਹੋਇਆ ਹੈਗਾ।
ਬਿਲਕੁਲ ਜੀ। ਕੱਟ ਵਰਕ ਐ ਜਗਮਗ ਕਰਦਾ ਪੂਰਾ।
ਇਸ ਤਰ੍ਹਾਂ ਇਹ ਸੂਟ ਛੇ ਸੱਤ ਸੌ ਦੇ ਵਿਕਦੇ, ਇਹ ਲੱਗਣਾ ਤਿੰਨ ਸੌ ਸੱਠ ਰੁਪਏ ਜੀ।
ਜੀ ਜੀ। ਤਿੰਨ ਸੌ ਸੱਠ ਰੁਪਏ। ਆਪਾਂ ਰੇਟ ਨਹੀਂ ਵਧਾਣੇ, ਮਤਲਬ ਵੈਰਾਈਟੀ ਦੇ ਵਿੱਚ ਵਧਾਈ ਜਾਣੀ ਨਾ।
ਹਾਂਜੀ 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 ਬਾਈ ਜੀ, ਇਹ ਤਿੰਨ ਸੌ ਸੱਠ ਦਾ ਹੈ।
ਵਾਹ ਜੀ ਵਾਹ।
ਇਹਦੇ ਵਿੱਚ ਨਾ ਜਿਹੜਾ ਕਲਰ ਚਾਰਟ ਹੈ ਉਹ ਇਸ ਤਰ੍ਹਾਂ ਆਈਸਕ੍ਰੀਮ ਚਾਰਟ ਆਇਆਗਾ।
ਆਈਸਕ੍ਰੀਮ ਚਾਰਟ ਆ ਜਾਂਦਾ ਬਿਲਕੁਲ ਜੀ।
ਆਹ ਦੇਖੋ, ਸਾਡੇ ਤਾਂ ਸਿੱਧੇ ਰੇਟ ਲੱਗੇ ਹੁੰਦੇ ਆ,
ਉੱਪਰ ਲਿਖਿਆ ਹੋਇਆ ਜੀ ਤਿੰਨ ਸੌ ਸੱਠ ਰੁਪਏ।
ਤਿੰਨ ਸੌ ਸੱਠ ਰੁਪਏ ਦਾ ਸੂਟ।
ਬੱਚਾ ਆ ਜੇ ਵੱਡਾ ਆ ਜੇ ਇੱਕੋ ਰੇਟ ਹੈ ਜੀ।
ਸਭ ਵਾਸਤੇ ਇੱਕ ਰੇਟ ਹੈ ਜੀ, ਕੋਈ ਵੱਧ ਘੱਟ ਨਹੀਂ ਕਰਦੇ, ਰੇਟ ਜੋ ਦੱਸਤਾ ਲੱਗਣਾ ਉਹੀ ਹੈ।
ਜੀ ਜੀ। ਵਾਹ ਜੀ ਵਾਹ।
ਆਹ ਦੇਖੋ ਜੀ, ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ ਫਰੰਟ ਹੈਵੀ ਡਿਜ਼ਾਈਨ ਹੈ, ਪੂਰਾ ਹੈਵੀ ਦੇਖੋ ਦੁਪੱਟਾ ਤੇ ਨਾਲ ਪੂਰਾ ਹੈਵੀ ਫਰੰਟ ਹੈਵੀ, ਠੀਕ ਨੇ ਜੀ।
ਹੂੰ ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਸ਼ਿਮਰ ਦਾ ਕੱਪੜਾ ਆਹ ਨਾਲ ਆਊਗਾ ਇਹਦੇ ਨਾਲ ਦੁਪੱਟਾ।
ਹਾਂ ਹਾਂ ਹਾਂ। ਮਤਲਬ ਆਪਾਂ ਇਹ ਨਹੀਂ ਕੀਤਾ ਵੀ ਕੋਈ ਆਪਾਂ ਮਤਲਬ ਵਰਕ ਵਧੀਆ ਦੇਤਾ ਤੇ ਕੋਈ ਦੁਪੱਟੇ ਛੋਟੇ ਦੇ ਦਈਏ, ਐ ਖੁੱਲੇ ਡੁੱਲੇ ਦੁਪੱਟੇ ਆਣੇ ਨਾ ਜੀ।
ਨਹੀਂ ਨਹੀਂ ਜੀ, ਢਾਈ ਢਾਈ ਮੀਟਰ ਦੇ ਦੁਪੱਟੇ।
ਬਿਲਕੁਲ ਜੀ।
ਰੇਟ ਬਾਈ ਜੀ ਜਿਵੇਂ ਸੱਤ ਅੱਠ ਸੌ ਦਾ ਸੂਟ ਵਿਕਦਾ, ਸਿਰਫ ਚਾਰ ਸੌ ਰੁਪਏ ਦਾ ਹੀ ਪੈਣਾ।
ਬਿਲਕੁਲ ਜੀ। ਇਹ ਚਾਰ ਸੌ ਰੁਪਏ 'ਚ ਆਇਆ ਹਾਲੇ, ਜਿਹੜਾ ਸੱਤ ਅੱਠ ਸੌ 'ਚ ਵਿਕਣ ਵਾਲਾ ਜੀ।
ਹਾਂਜੀ ਹਾਂਜੀ ਬਾਈ ਜੀ, ਚਾਰ ਸੌ।
ਇਹ 'ਚ ਰੰਗ ਕਿੰਨੇ ਆਣਗੇ ਵੀਰ ਜੀ?
ਇਹ 'ਚ ਬਾਈ ਜੀ ਚਾਰ ਰੰਗ ਆ ਜਾਣਗੇ।
ਓਕੇ,
ਊਂ ਤਾਂ ਰੰਗ ਦੇਖੋ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਅੱਠ।
ਅੱਠ ਰੰਗ ਮਿਲ ਜਾਣਗੇ ਜੀ। ਠੀਕ ਹੈ
ਹਾਂਜੀ, ਇਹ ਦੋ ਤਰ੍ਹਾਂ ਦੇ ਚਾਰਟ ਆਏ ਆ ਇਹ 'ਚ, ਡਾਰਕ ਵੀ ਮਿਲ ਜਾਣਗੇ ਤੇ ਲਾਈਟ ਵੀ ਮਿਲ ਜਾਣਗੇ।
ਜੀ। ਜੀ ਜੀ। ਟੋਟਲ ਮਤਲਬ ਅੱਠ ਰੰਗ ਆ ਜਾਣਗੇ ਨਾ ਜੀ।
ਹਾਂਜੀ, ਅੱਠ ਰੰਗ ਦੇ ਦਾਂਗੇ ਜੀ ਤੁਹਾਨੂੰ।
ਜੀ ਜੀ।
ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਇੱਕ ਆਹ ਡਿਜ਼ਾਈਨ ਦੇਖੋ ਕਿੱਡਾ ਪਿਆਰਾ, ਚਾਕਾਂ ਤੇ ਵਰਕ ਆਊਗਾ, ਗਲੇ ਤੇ ਪੂਰਾ ਹੈਵੀ ਵਰਕ ਆ ਗਿਆ ਜੀ।
ਬਿਲਕੁਲ ਜੀ। ਜੀ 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 ਜੀ। ਆ ਗਿਆ ਜੀ, ਆ ਗਿਆ।
ਨਾਲ ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਆ।
ਹਾਂ ਹਾਂ। ਦੁਪੱਟਾ ਵੀ ਖੁੱਲਾ ਡੁੱਲਾ ਮੇਰੇ ਹਿਸਾਬ ਨਾਲ ਹੋਣਾ ਇਹ ਵੀ ਤਾਂ ਨਹੀਂ?
ਹਾਂਜੀ ਹਾਂਜੀ, ਆਹ ਦੇਖੋ ਪੂਰਾ ਹੈਵੀ ਦੁਪੱਟਾ ਆਊਗਾ,
ਜੀ ਜੀ ਜੀ। ਅੱਛਾ, ਦੁਪੱਟੇ ਮੈਂ ਦੇਖਿਆ ਜਿੱਦਾਂ ਸੂਟ ਦੇ ਪੂਰੇ ਭਰਵੇਂ ਵਰਕ ਹੈ, ਦੁਪੱਟਿਆਂ ਦੇ ਵੀ ਸਾਈਡਾਂ ਤੇ ਪੂਰੇ ਭਰਵੇਂ ਵਰਕ ਹੈ ਨਾ ਜੀ।
ਪੂਰੇ ਭਰਮੇ ਵਰਕ ਹੈ।
ਜੀ ਜੀ।
ਇਹ ਵੀ ਬਾਈ ਜੀ ਕੋਈ ਆਪਾਂ ਦੇਖੋ ਕੋਈ ਰੇਟ ਬੜਾ ਉੱਚੇ ਨਹੀਂਗੇ, ਇਹ ਸਾਢੇ ਚਾਰ ਸੌ ਰੁਪਏ ਸੂਟ ਹੈ, ਸਾਢੇ ਚਾਰ ਸੌ ਰੁਪਏ ਸੂਟ ਹੈ।
ਹਾਂ ਹਾਂ। ਇਹ ਹਾਲੇ ਸਾਢੇ ਚਾਰ ਸੌ 'ਚ ਪਹੁੰਚੇ ਆਪਾਂ ਨਾ ਜੀ। ਕੀ ਬਾਤ ਹੈ।
ਇਸ ਤੋਂ ਬਾਅਦ ਤੁਹਾਨੂੰ ਤੁਹਾਨੂੰ ਆਹ ਦਿਖਾਉਂਦੇ ਆ, ਇੱਕ ਆਹ ਵਰਕ ਹੈ।
ਹਾਂ ਹਾਂ।
ਜੇ ਕੋਈ ਦੁਕਾਨਦਾਰ ਲੈ ਕੇ ਜਾਂਦਾ, ਭਾਵੇਂ ਦੀ ਦੇਖੋ ਸੂਟ ਵੇਚਦੇ ਅੱਠ ਸੌ ਦਾ, ਵੇਚਦੇ ਨੌ ਸੌ ਰੁਪਏ ਦਾ, ਠੀਕ ਹੈ ਜੀ।
ਜੀ ਜੀ। ਬਿਲਕੁਲ ਜੀ।
ਇਹਦਾ ਜਿਹੜਾ ਦੁਪੱਟਾ ਹੈਗਾ ਪੂਰਾ ਹੈਵੀ ਦੁਪੱਟਾ ਲੱਗਿਆ।
ਜੀ ਜੀ ਜੀ।
ਆਹ ਦੇਖੋ ਬਾਈ ਜੀ।
ਅੱਛਾ, ਇਹ ਡਾਰਕ ਚਾਰਟ ਆ ਗਿਆ ਨਾ ਸਾਰਾ ਭਾਜੀ।
ਹਾਂਜੀ ਬਾਈ ਜੀ, ਤੇ ਸੂਟ ਸਿਰਫ ਸਾਢੇ ਚਾਰ ਸੌ ਰੁਪਏ ਦਾ ਪੈਣਾ ਜੀ ਇਹ ਵਾਲਾ।
ਜੀ ਜੀ। ਅੱਛਾ, ਇਹ ਮਤਲਬ ਜਾ ਕੇ ਪੈਸੇ ਡਬਲ ਕਰਨ ਵਾਲਾ ਕੰਮ ਆ ਦੁਕਾਨਦਾਰ ਭਰਾ ਵਾਸਤੇ।
ਹਾਂਜੀ, ਸਾਢੇ ਚਾਰ ਸੌ ਰੁਪਏ ਦਾ ਸੂਟ ਹੈ ਤੇ ਕੱਪੜਾ ਵੀ ਸ਼ਾਨਦਾਰ ਹੈ, ਕੰਪਨੀ ਦਾ ਮਾਲ ਹੋਊ ਟੋਟਲੀ, ਕੋਈ ਇਹਦੇ ਵਿੱਚ ਦੇਖੋ ਜੀ ਕੋਈ ਲੋਟ ਵਾਲਾ ਨਹੀਂ, ਸਾਰਾ ਫਰੈਸ਼ ਮਾਲ ਹੋਊਗਾ।
ਵਾਹ ਜੀ ਵਾਹ। ਵਾਹ ਜੀ ਵਾਹ। ਹਾਂ ਹਾਂ। ਅੱਛਾ, ਸਾਰਾ ਫਰੈਸ਼ ਮਾਲ ਹੈ, ਸੈੱਟ ਵਾਈਜ਼ ਹੈ, ਚਾਹੇ ਸੈੱਟ ਚਾਰ ਦਾ ਲੈ ਲਓ ਚਾਹੇ ਸਿੰਗਲ ਲੈ ਲਓ, ਰੇਟ ਇਹੀ ਲੱਗਣਾ।
ਰੇਟ ਸਾਢੇ ਚਾਰ ਸੌ ਹੀ ਪੈਣਾ ਜੀ।
ਵਾਹ ਜੀ।
ਇੱਕ ਆਹ ਦੇਖੋ ਜੀ, ਜਿਵੇਂ ਆਹ ਫਰੰਟ ਤੇ ਵਰਕ ਆ ਗਿਆ,
ਜੀ ਜੀ ਜੀ।
ਆਹ ਦੇਖੋ ਨਾਲ ਇਹਦੇ ਨਾਲ ਨਹੀਂ ਸਟਿਚ ਪਲਾਜ਼ੋ ਹੈ।
ਪਲਾਜ਼ੋ ਆ ਗਿਆ। ਅੱਛਾ, ਪਲਾਜ਼ੋ ਸੂਟ ਜਿਹੜੇ ਪੱਚੀ ਸੌ ਤਿੰਨ ਹਜ਼ਾਰ ਵਾਲੇ ਲੋਕੀ ਵੇਚਦੇ ਆ ਨਾ, ਦੋ ਦੋ ਹਜ਼ਾਰ ਰੁਪਏ ਦੇ ਵੇਚ ਲੈਂਦੇ ਆ ਜੀ।
ਹਾਂਜੀ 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 ਹਾਂਜੀ, ਪਰ ਆਪਾਂ ਨਹੀਂ ਵੇਚਣੇ ਜਿੰਨੇ ਦਾ।
ਆਪਾਂ ਇੰਨੇ ਦਾ ਨਹੀਂ ਵੇਚਣਾ ਜੀ।
ਹਾਂ, ਇਹ ਸੂਟ ਸਟਿਚ ਪਲਾਜ਼ੋ ਨਾਲ ਦੁਪੱਟਾ ਹੈ ਵੀ ਸਾਢੇ ਚਾਰ ਸੌ ਦਾ ਦੇਵਾਂਗੇ ਜੀ,
ਹਾਂਜੀ। ਸਾਢੇ ਚਾਰ ਸੌ ਭਾਜੀ ਕਿ ਸਾਢੇ ਚੌਦਾਂ ਸੌ ਭਾਜੀ?
ਸਾਢੇ ਚਾਰ ਸੌ।
ਕੀ ਬਾਤ। ਇਸ ਰੰਗ ਰੁੰਗ ਹੈਗੇ ਹੋਰ ਕੇ?
ਰੰਗ ਚਾਰ ਜੀ। ਆਹ ਦੇਖੋ ਸੈੱਟ ਬਾਈ ਜੀ, ਲਾਟ ਦਾ ਤਾਂ ਕੰਮ ਹੀ ਨਹੀਂ, ਸੈੱਟ ਵਾਈਜ਼ ਮਾਲ ਹੋਊ, ਫਰੈਸ਼ ਮਾਲ ਹੋਊਗਾ, ਫਰੈਸ਼ ਮਾਲ ਦਾ ਰੇਟ ਹੈ, ਕੋਈ ਲੋਟ ਦਾ ਰੇਟ ਨਹੀਂ ਹੈ।
ਅੱਛਾ, ਇਹ ਵੀ ਸਾਰਾ ਸੈੱਟ ਵਾਈਜ਼ ਮਾਲ ਆ ਜੀ? ਕੰਮ ਹੀ ਨਹੀਂ, ਸਾਰਾ ਸੈੱਟ ਵਾਈਜ਼ ਮਾਲ ਆ ਨਾ ਜੀ। ਵਾਹ ਜੀ ਵਾਹ।
ਆਹ ਦੇਖੋ ਬਾਈ ਜੀ ਸ਼ਿਮਰ ਦਾ ਸੂਟ, ਨਾਲ ਆ ਗਿਆ ਹੈਂਡ ਵਰਕ।
ਜੀ ਜੀ ਜੀ। ਹੈਂਡ ਵਰਕ ਆ ਗਿਆ ਘੇਰੇ ਦੇ ਉੱਤੇ ਪੂਰਾ।
ਤੇ ਨਾਲ ਆ ਗਿਆ ਜੀ ਡਾਇਮੰਡ ਵਰਕ ਦਾ ਦੁਪੱਟਾ, ਦੁਪੱਟਾ ਪੂਰਾ ਵੱਡਾ ਡਬਲ ਦੁਪੱਟਾ।
ਵਾਹ ਜੀ ਵਾਹ, ਕੀ ਬਾਤ। ਅੱਛਾ, ਦੁਪੱਟੇ ਆ ਪੂਰੇ ਚਦਰਾਂ ਵਰਗੇ ਦੇਣੇ ਆ ਨਾ ਆਪਾਂ ਖੁੱਲੇ ਡੁੱਲੇ।
ਰੰਗ ਬਾਈ ਜੀ ਦੇਖੋ ਡਾਰਕ ਚਾਰਟ ਆਊਗਾ, ਪੂਰੀ ਸੋਹਣੀ ਆਈਟਮ ਹੈ।
ਜੀ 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 ਸਾਰੇ ਆ ਗਏ, ਬਿਲਕੁਲ ਜੀ।
ਕਲਰ ਵਗੈਰਾ ਵੀ ਦੇਖੋ ਕਿੱਡੇ ਪਿਆਰੇ ਹੈ। ਵੇਚਣ ਨੂੰ ਬਾਈ ਜੀ ਹਜ਼ਾਰ ਰੁਪਏ ਦਾ ਸੂਟ ਵਿਕਦਾ, ਪੰਜ ਸੌ ਤੀਹ ਰੁਪਏ ਦਾ ਪੈਣਾ ਜੀ ਇਹ ਵਾਲਾ।
ਬਿਲਕੁਲ ਜੀ। ਇਹ ਆਪਾਂ ਪੰਜ ਸੌ ਤੀਹ ਰੁਪਏ ਦੇਣਾ ਹੁਣ।
ਡਿਜ਼ਾਈਨ ਦੇ ਦਾਂਗੇ ਜੀ ਇਹਦੇ ਵਿੱਚ ਦੋ।
ਦੋ ਡਿਜ਼ਾਈਨ ਆਣਗੇ, ਚਾਰ ਚਾਰ ਰੰਗ ਆਣਗੇ ਜੀ।
ਹਾਂਜੀ, ਆਹ ਦੇਖੋ ਜੀ, ਪੂਰਾ ਵਧੀਆ ਕੰਮ ਹੋਇਆ, ਪੰਜ ਸੌ ਤੀਹ ਰੁਪਏ ਰੇਟ ਹੈ ਜੀ।
ਓਹੋ, ਮਤਲਬ ਰੂਹ ਖੁਸ਼ ਹੁੰਦੀ ਹੈ ਸੂਟਾਂ ਨੂੰ ਦੇਖ ਕੇ ਨਾ ਜੀ।
ਹਾਂਜੀ ਬਾਈ ਜੀ, ਇੱਕ ਆਹ ਦੇਖੋ ਜੀ, ਜਿਵੇਂ ਤੁਹਾਨੂੰ ਦਿਖਾਉਂਦੇ ਆ ਮੋਰ ਡਿਜ਼ਾਈਨ ਆ ਗਿਆ ਜੀ,
ਜੀ ਜੀ।
ਕੰਮ ਵੀ ਬੜਾ ਪਿਆਰਾ ਹੈ।
ਹਾਂ ਹਾਂ।
ਆਹ ਦੇਖੋ ਜੀ, ਪੂਰਾ ਹੈਵੀ ਕੰਮ ਹੈ।
ਓਹੋ, ਕੀ ਬਾਤ ਹੈ ਜੀ, ਵਾਹ ਜੀ।
ਇਹਦੇ ਨਾਲ ਨਾਲ ਆ ਦੇਖੋ ਜੀ, ਬੈਕ ਤੇ ਵੀ ਕੰਮ ਆਊਗਾ।
ਅੱਛਾ, ਇਹ ਆਪਾਂ ਇਹਨੂੰ ਕਹਿ ਲੈਂਦੇ ਸ਼ਾਹੀ ਸੂਟ ਆ ਗਿਆ ਜਿਹੜਾ ਜੀ ਨਾ।
ਹਾਂਜੀ ਹਾਂਜੀ ਹਾਂਜੀ, ਬੈਕ ਤੇ ਵੀ ਕੰਮ ਹੈ ਤੇ ਨਾਲ ਫਰੰਟ ਤੇ ਵੀ ਕੰਮ ਹੈ।
ਜੀ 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 ਜੀ
ਚਨੂਨ ਦਾ ਦੁਪੱਟਾ ਹੈ, ਦੁਪੱਟੇ ਤੇ ਵੀ ਵਰਕ ਹੋਇਆ ਜੀ।
ਬਿਲਕੁਲ ਜੀ।
ਸੂਟ ਬਾਈ ਜੀ ਇਸ ਦਿਨ ਹੈ ਸਿਰਫ ਸਾਢੇ ਪੰਜ ਸੌ ਰੁਪਏ ਦਾ,
ਇੱਕ ਮਿੰਟ ਭਾਜੀ, ਬੈਕ ਤੇ ਫਰੰਟ ਤੇ ਵਰਕ, ਐਡਾ ਹੈਵੀ ਦੁਪੱਟਾ ਸਾਡੇ, ਕੀ ਬਾਤ ਹੈ ਜੀ।
ਪੰਜ ਸੌ ਰੁਪਏ ਜੀ। ਤੇ ਚੀਜ਼ ਵੀ ਬੜੀ ਪਿਆਰੀ ਹੈ।
ਜੀ ਜੀ।
ਇੱਕ ਤੁਹਾਨੂੰ ਜਿਵੇਂ ਦਿਖਾਉਂਦੇ ਆ, ਆਹ ਦੇਖੋ ਜੀ, ਇਹ ਚਾਕਲੇਟ ਫੈਬਰਿਕ ਤੇ ਕੱਪੜਾ ਆ ਗਿਆ ਜੀ।
ਓਕੇ ਜੀ।
ਕੱਪੜਾ ਵੀ ਬੜਾ ਵਧੀਆ, ਦੇਖੋ ਜਿਵੇਂ ਕੋਈ ਕਹਿੰਦੇ ਨਾ ਬਿਨਾਂ ਲਾਈਨਿੰਗ ਤੋਂ ਸੂਟ ਚਾਹੀਦਾ।
ਇਹ ਉਹੀ ਚਾਕਲੇਟ ਆ ਗਿਆ ਨਾ ਫੈਬਰਿਕ ਜਿਹੜਾ ਬਾਜ਼ਾਰ ਅੱਠ ਨੌ ਸੌ ਦਾ ਵਿਕਦਾ ਜੀ।
ਹਾਂਜੀ ਬਾਈ ਜੀ, ਅੱਠ ਨੌ ਸੌ ਦਾ ਤਾਂ ਦੇਖੋ ਸਟਾਰਟ ਹੀ ਕਰਦੇ ਆ, ਬਾਰਾਂ ਤੇਰਾਂ ਸੌ ਤੱਕ ਵਗ ਜਾਂਦੇ ਆ।
ਜੀ ਜੀ ਜੀ। ਬਾਰਾਂ ਤੇਰਾਂ ਸੌ ਤੱਕ ਪਹੁੰਚ ਜਾਂਦਾ, ਠੀਕ ਹੈ ਜੀ।
ਨਾਲ ਨਾ ਪੂਰਾ ਹੈਵੀ ਦੁਪੱਟਾ, ਠੀਕ ਹੈ ਨਾ ਜੀ।
ਬਿਲਕੁਲ ਜੀ।
ਇਹ ਸੂਟ ਲੱਗਣਾ ਜੀ ਸਿਰਫ ਸਾਢੇ ਪੰਜ ਸੌ ਰੁਪਏ ਦਾ।
ਇਹ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ ਚਾਕਲੇਟ ਦੇ ਸੂਟ, ਮਤਲਬ ਕੱਪੜੇ ਵਾਲਾ ਦੇਣਾ।
ਹਾਂਜੀ ਹਾਂ, ਰੰਗ ਵੀ ਇਹਦੇ ਵਿੱਚ ਦੇਖੋ ਇੱਕ ਬੜੇ ਪਿਆਰੇ।
ਜੀ ਜੀ।
ਆਹ ਦੇਖੋ ਜੀ, ਸਾਰੇ ਰੰਗ ਇਹ 'ਚ ਹੈ।
ਹਾਂਜੀ ਹਾਂਜੀ।
ਆਹ ਦੇਖੋ, ਸਾਰੇ ਰੰਗ ਇਹਦੇ ਵਿੱਚ ਹੈਗੇ।
ਕੀ ਬਾਤ ਹੈ ਜੀ। ਅੱਛਾ, ਖਿੜਵੇਂ ਰੰਗ ਆਣੇ ਸਾਰੇ ਨਾ ਜੀ।
ਹਾਂਜੀ ਹਾਂਜੀ, ਸਾਢੇ ਪੰਜ ਸੌ ਰੁਪਏ ਰੇਂਜ। ਆਹ ਦੇਖੋ ਬਾਈ ਜੀ, ਇੱਕ ਆਹ ਪੂਰਾ ਹੈਵੀ ਫਰੰਟ ਆਊਗਾ।
ਜੀ ਜੀ। ਅੱਛਾ, ਇਹ ਭਾਜੀ ਕੱਪੜਾ ਕਿਹੜਾ ਆ ਗਿਆ ਜੀ?
ਇਹ ਨਵਾਂ ਵੇਸ ਚੱਲਿਆ ਜੀ, ਬਰਬਰੀ ਕ੍ਰਸ਼ ਕਹਿੰਦੇ ਆ ਇਹਨੂੰ।
ਹਾਂ ਹਾਂ, ਬਰਬਰੀ ਕ੍ਰਸ਼, ਵਾਹ ਜੀ ਵਾਹ।
ਦੁਪੱਟਾ ਵੀ ਉਸ ਵੇਸ ਦਾ ਹੀ ਹੈ, ਵਿਦ ਲਾਈਨਿੰਗ ਸੂਟ ਹੈ।
ਬਿਲਕੁਲ ਜੀ। ਅੱਛਾ, ਇਹ ਜਗਮਗ ਕਰਨਾ ਹੁੰਦਾ ਨਾ ਪੂਰਾ ਜੀ ਸ਼ਾਈਨਿੰਗ 'ਚ।
ਹਾਂਜੀ, ਸ਼ਾਈਨਿੰਗ ਵਾਲਾ ਪੀਸ ਆ ਗਿਆ। ਤੇ ਇਹਦੇ ਮਤਲਬ ਨਾ ਲਾਈਨਿੰਗ ਦਾ ਕੱਪੜਾ ਵਿੱਚ ਹੈ।
ਅੱਛਾ, ਮਤਲਬ ਲਾਈਨਿੰਗ ਦਾ ਕੱਪੜਾ ਅਲੱਗ ਤੋਂ ਲੈਣ ਦੀ ਲੋੜ ਨਹੀਂ ਗੀ।
ਹਾਂਜੀ ਹਾਂਜੀ, ਅਲੱਗ ਤੋਂ ਲੈਣ ਦੀ ਲੋੜ ਨਹੀਂ।
ਜੀ ਜੀ।
ਰੰਗ ਆਣਗੇ ਮੈਟੈਲਿਕ।
ਹਾਂ ਹਾਂ।
ਇਹ ਜਿਹੜੇ ਸੂਟ ਹੈ ਇਹ ਲੱਗਣੇ ਜੀ ਆਪਾਂ ਨੂੰ ਸਿਰਫ ਛੇ ਸੌ ਰੁਪਏ ਦਾ,
ਇਹ ਸਿਰਫ ਛੇ ਸੌ ਵਿਦ ਲਾਈਨਿੰਗ ਦੇ ਨਾਲ, ਕੀ ਬਾਤ ਹੈ।
ਵਿਦ ਲਾਈਨਿੰਗ ਦੇ ਨਾਲ ਜੀ। ਇੱਕ ਆਹ ਦੇਖੋ ਜੀ, ਜਿਵੇਂ ਆਹ ਹੈਂਡ ਵਰਕ ਵਾਲਾ ਕਾਟਨ ਤੇ ਪੀਸ ਹੈ, ਕੱਪੜਾ ਵੀ ਬੜਾ ਵਧੀਆ ਹੈਗਾ।
ਜੀ ਜੀ।
ਇਹ ਚਾਕਲੇਟ ਬੇਸ ਹੀ ਆ ਗਿਆ ਜੀ।
ਬਿਲਕੁਲ ਜੀ। ਓਕੇ।
ਆਹ ਦੇਖੋ, ਇਹਦੇ ਉੱਤੇ ਹੈਂਡ ਵਰਕ ਦਾ ਪੀਸ ਆ ਗਿਆ ਜੀ।
ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਇੱਥੇ ਨਾ।
ਨਾਲ ਆ ਗਿਆ ਜੀ ਇਹਦੇ ਨਾਲ ਆਹ ਦੇਖੋ ਪੂਰਾ ਵਧੀਆ ਹੈਵੀ ਦੁਪੱਟਾ ਆ ਗਿਆ, ਠੀਕ ਨੀ।
ਬਿਲਕੁਲ ਜੀ।
ਇਹਦੇ ਵਿੱਚ ਬਾਈ ਜੀ ਡਿਜ਼ਾਈਨ ਕਈ ਆਏ ਹੈਗੇ।
ਜੀ ਜੀ।
ਆਹ ਦੇਖੋ ਜਿਵੇਂ ਇਹਦੇ ਕਲਰ ਚਾਰਟ ਹੈਗੇ, ਇਹਦੇ ਵਿੱਚ ਜਿਵੇਂ ਹੁਣ ਆਪਾਂ ਲੈਣਾ ਹੋਵੇ ਡਾਰਕ ਕਲਰ ਚਾਰਟ ਤਾਂ ਡਾਰਕ ਕਲਰ ਚਾਰਟ ਵੀ ਮਿਲ ਜੂਗਾ।
ਹਾਂ ਹਾਂ। ਜੀ ਜੀ। ਓਕੇ।
ਤੇ ਰੇਟ ਬਾਈ ਜੀ ਆਹੀ ਰਹਿਣਾ ਸੱਤ ਸੌ ਵੀਹ ਰੁਪਏ।
ਹੂੰ।
ਆਹ ਦੇਖੋ ਜੀ,
ਅੱਛਾ, ਰੇਟ ਇੱਕੋ ਹੀ ਰਹਿਣਾ ਸੱਤ ਸੌ ਵੀਹ ਰੁਪਏ ਹੈਂਡ ਵਰਕ ਵਾਲਾ ਸੂਟ ਦੇ ਵਿੱਚ ਨਾ ਜੀ।
ਸੱਤ ਸੌ ਵੀਹ, ਹੈਂਡ ਵਰਕ ਵਾਲਾ ਪੀਸ ਹੈ।
ਜੀ।
ਇੱਕ ਬਾਈ ਜੀ ਇੱਕ ਆਹ ਚੀਜ਼ ਆਈ ਹੈ, ਪਿਓਰ ਬਰਬਰੀ ਦਾ ਸੂਟ ਹੈ, ਮਸਲੀਨ ਦੀ ਬਾਟਮ ਹੈ, ਬਾਟਮ ਤੇ ਵਰਕ ਆ ਗਿਆ ਜੀ।
ਹੂੰ ਹੂੰ। ਬਿਲਕੁਲ ਜੀ। ਓਕੇ। ਉਹ ਤੇ ਵਰਕ ਆ ਗਿਆ ਜੀ।
ਤੇ ਨਾਲ ਇਹਦੇ ਨਾਲ ਪਿਓਰ ਬਰਬਰੀ ਦੀ ਸ਼ਰਟ ਆ ਗਈ।
ਜੀ ਜੀ ਜੀ।
ਆਹ ਦੇਖੋ ਜੀ, ਇਹ ਨੋਟ ਵਰਕ ਵੀ ਆਊਗਾ ਜਿਹਦੇ ਵਿੱਚ ਹੈਂਡ ਵਰਕ ਵੀ ਆਊਗਾ।
ਇਹ ਵਾਹ ਜੀ ਵਾਹ, ਕੀ ਬਾਤ, ਮਤਲਬ ਯੂਨੀਕ ਪੀਸ ਕਹਿ ਸਕਦੇ ਆਪਾਂ ਸਾਰੇ ਬੁਟੀਕਾਂ ਵਾਲੇ ਪੀਸ ਆ ਗਏ।
ਆਹ ਦੇਖੋ ਜੀ, ਹਾਂਜੀ, ਬੁਟੀਕ ਵਾਲੇ ਪੀਸ ਹੈ ਸਾਰੇ ਆਹ ਵਾਲੇ। ਇਹ 'ਚ ਬਾਈ ਜੀ ਡਿਜ਼ਾਈਨ ਵਾਲੇ ਆ ਤੇ ਸਾਰਾ ਵੈਸੇ ਮਾਲ ਹੈਗਾ ਸੈੱਟ ਵਾਈਜ਼ ਹੈ।
ਹਾਂ ਹਾਂ। ਬਿਲਕੁਲ ਜੀ।
ਹਰੇਕ ਦੇਖੋ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਚਾਰ ਰੰਗ ਤਾਂ ਮਿਲਣਗੇ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ ਜੀ, ਆਹ ਦੁਪੱਟਾ ਆ ਗਿਆ।
ਓਹੋ ਹੋ, ਕੀ ਬਾਤ ਹੈ ਜੀ।
ਜਿਹੜੇ ਇਸ ਤਰ੍ਹਾਂ ਦੇ ਪੀਸ ਨਾ ਚੌਦਾਂ ਪੰਦਰਾਂ ਸੌ ਸ਼ੁਰੂ ਹੁੰਦੇ ਆ, ਇਹ ਆਪਾਂ ਤੁਹਾਨੂੰ ਦਵਾਂਗੇ ਸਾਢੇ ਅੱਠ ਸੌ ਰੁਪਏ ਦਾ ਜੀ।
ਹਾਂ ਹਾਂ, ਸਾਢੇ ਅੱਠ ਸੌ ਰੁਪਏ 'ਚ ਹੈਂਡ ਵਰਕ ਵਾਲਾ ਐਡਾ ਵਧੀਆ ਸੂਟ।
ਹਾਂਜੀ, ਇਹਦੇ ਵਿੱਚ ਨਾ ਬਾਈ ਜੀ ਜਿਵੇਂ ਡਿਜ਼ਾਈਨ ਵੀ ਕਈ ਨੇ। ਆਹ ਦੇਖੋ, ਤੁਹਾਨੂੰ ਮੈਂ ਇਹਦੇ ਇੱਕ ਦੋ ਪੀਸ ਖੋਲ ਕੇ ਦਿਖਾ ਦਿੰਦਾ।
ਬਿਲਕੁਲ ਜੀ। ਜੀ ਜੀ।
ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਆ ਗਿਆ ਜੀ।
ਹਾਂਜੀ। ਅੱਛਾ, ਇਹ 'ਚ ਮਤਲਬ ਇਸ ਰੇਂਜ ਦੇ ਵਿੱਚ ਡਿਜ਼ਾਈਨ ਕਈ ਆ ਜਾਣਗੇ, ਮਤਲਬ ਆਣਗੇ ਸਾਰੇ ਹੈਂਡ ਵਰਕ ਵਾਲੇ।
ਹਾਂਜੀ, ਆਹ ਦੇਖੋ, ਜਿਵੇਂ ਆਹ ਡਿਜ਼ਾਈਨ ਆ ਗਿਆ, ਠੀਕ ਨਹੀਂ ਜੀ?
ਬਿਲਕੁਲ ਜੀ।
ਜਿਵੇਂ ਆਹ ਦੇਖੋ, ਆਹ ਗਲੇ ਦਾ ਡਿਜ਼ਾਈਨ ਆ ਗਿਆ ਇੱਕ ਹੋਰ।
ਓਕੇ।
ਰੇਟ ਬਾਈ ਜੀ ਸਾਰਿਆਂ ਦਾ ਆਹੀ, ਬਾਟਮ ਵਰਕ ਦੇ ਨਾਲ ਦੁਪੱਟਾ ਵੀ ਹੈਵੀ ਆਊਗਾ, ਪੈਟਰਨ ਬਸ ਚੇਂਜ ਹੈਗੇ ਤੇ ਰੇਟ ਸਾਢੇ ਅੱਠ ਸੌ ਹੀ ਹੈ ਜੀ।
ਜੀ ਜੀ। ਜੀ ਜੀ। ਹਾਂ ਹਾਂ, ਸਿਰਫ ਸਾਢੇ ਅੱਠ ਸੌ ਰੁਪਏ।
ਇਸ ਤੋਂ ਬਾਅਦ ਜੀ ਆਹ ਦੇਖੋ, ਜਿਵੇਂ ਨਵਾਂ ਬੇਸ ਆਇਆ ਇੱਕ ਕਰੰਚੀ ਤੇ ਹੈ, ਤੇ ਨਾਲ ਇਹਨਾਂ ਪੂਰਾ ਹੈਵੀ ਥ੍ਰੈਡ ਵਰਕ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ।
ਜੀ ਜੀ। ਓਕੇ। ਬਿਲਕੁਲ ਜੀ। ਦੁਪੱਟੇ ਸਾਰੇ ਮੈਂ ਦੇਖਿਆ ਹੈਵੀ ਹੈ ਨਾ ਜੀ। ਦੁਪੱਟੇ 'ਚ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਸਾਰੇ ਹੀ ਢਾਈ ਢਾਈ ਮੀਟਰ ਦੇ ਆਣੇ ਤੇ ਆਣੇ ਹੈਵੀ ਹੈ ਨਾ ਜੀ।
ਹਾਂਜੀ, ਤੇ ਹਾਂਜੀ ਹਾਂਜੀ ਬਾਈ ਜੀ, ਜਿਹੜਾ ਆਹ ਵਾਲਾ ਇਹ ਆਪਾਂ ਨੂੰ ਸਿਰਫ ਪੈਣਾ ਨੌ ਸੌ ਨੱਬੇ ਰੁਪਏ ਦਾ।
ਨੌ ਸੌ ਨੱਬੇ ਰੁਪਏ ਦਾ, ਕਿਆ ਬਾਤ ਹੈ ਜੀ।
ਹਾਂਜੀ ਬਾਈ ਜੀ, ਇਸ ਤੋਂ ਬਾਅਦ ਤੁਹਾਨੂੰ ਦੇਖੋ ਰੇਂਜਾਂ ਹੋਰ ਦਿਖਾਉਂਦੇ ਆ।
ਜੀ ਜੀ।
ਆ ਜਾਏਗਾ ਜੀ ਜਿਵੇਂ ਟਿਸ਼ੂ ਦਾ ਸੂਟ ਆ ਜਾਊਗਾ।
ਓਕੇ।
ਆਹ ਦੇਖੋ, ਪਿਓਰ ਸਿਲਕ ਦੀ ਸਲਵਾਰ ਹੈ, ਸਲਵਾਰ ਤੇ ਵਰਕ ਵੀ ਬੜਾ ਪਿਆਰਾ ਆਊਗਾ, ਟਿਸ਼ੂ ਦਾ ਹੀ ਦੁਪੱਟਾ ਆਊਗਾ।
ਜੀ ਜੀ ਜੀ। ਸਾਰਾ ਵਰਕ ਆ ਗਿਆ, ਗੋਲਡਨ ਵਰਕ ਜਿਹਨੂੰ ਆਪਾਂ ਕਹਿ ਲੈਂਦੇ ਹਾਂ। ਓਕੇ, ਅੱਛਾ ਉੱਤੇ ਵੀ ਵਰਕ ਹੈਗਾ ਮੈਂ ਕਿਹਾ।
ਹਾਂਜੀ, ਦੁਪੱਟੇ ਤੇ ਵੀ ਵਰਕ ਹੈਗਾ।
ਵਾਹ ਜੀ ਵਾਹ।
ਆਹ ਦੇਖੋ ਜੀ, ਜਿਵੇਂ ਨਾ ਵਰਕ ਦੇਖੋ ਕਿੱਡਾ ਪਿਆਰਾ, ਨਾਲ ਟਿਸ਼ੂ ਦਾ ਹੀ ਦੁਪੱਟਾ, ਉਹ ਵੀ ਹੈਂਡ ਵਰਕ ਦਾ ਕੰਮ ਹੈ ਜੀ।
ਜੀ ਜੀ। ਬਿਲਕੁਲ ਜੀ। ਅੱਛਾ, ਇਹ ਸਾਰਾ ਹੈਂਡ ਵਰਕ ਆ ਗਿਆ ਨਾ ਭਾਜੀ। ਹਾਂਜੀ ਹਾਂਜੀ।
ਆਹ ਨਾ ਸਾਰੇ ਬੁਟੀਕ ਦੇ ਪੀਸ ਆਣਗੇ, ਫੋਟੋ ਵਾਲੇ ਪੀਸ ਆਣਗੇ,
ਓਕੇ।
ਕਲਰ ਆਣਗੇ ਇਹਦੇ ਵਿੱਚ ਯੂਨੀਕ।
ਸਾਰੇ ਯੂਨੀਕ ਕਲਰ ਆ ਗਏ, ਬਿਲਕੁਲ ਜੀ।
ਆਹ ਦੇਖੋ ਜੀ, ਸਾਰੇ ਰੰਗ ਆਣਗੇ ਸਿਲਕ ਦੀਆਂ ਸਲਵਾਰਾਂ ਨਾਲ ਵਰਕ ਵਾਲੀਆਂ।
ਜੀ ਜੀ ਜੀ।
ਜਿਹੜਾ ਆਹ ਪੀਸ ਹੈ ਇਹ ਆਪਾਂ ਨੂੰ ਪੈਣਾ ਜੀ ਸਿਰਫ ਪੰਦਰਾਂ ਸੌ ਰੁਪਏ ਦਾ।
ਪੰਦਰਾਂ ਸੌ। ਇਹ ਉਹੀ ਸੂਟ ਆ ਨਾ ਭਾਈ ਜਿਹੜੇ ਇੰਸਟਾਗ੍ਰਾਮ ਫੇਸਬੁੱਕ ਤੇ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਵਿਕਦੇ ਆ।
ਬਾਈ ਜੀ ਵਿਕਦੇ ਆ, ਪਿਓਰ ਟਿਸ਼ੂ ਹੈ, ਟ੍ਰੈਂਡ ਵੀ ਬੜਾ ਇਸ ਕੱਪੜੇ ਦਾ।
ਵਾਹ ਜੀ ਵਾਹ। ਜੀ ਜੀ ਜੀ।
ਇਹ ਜਿਵੇਂ ਕਾਹ ਦੇਖੋ ਜੀ, ਜਿਵੇਂ ਹੁਣ ਏਕੇ ਕੰਪਨੀ ਦਾ ਆਇਆ ਹੈਗਾ, ਮਿਲੀਮੇਡ ਆਈਟਮ ਹੈ, ਠੀਕ ਹੈ ਜੀ, ਪਿਓਰ ਗਲਾਸ ਸਿਲਕ ਦੇ ਉੱਤੇ ਕੱਪੜਾ, ਬੁਟੀਕ ਦਾ ਕੰਮ ਹੋਇਆ ਇਹਦੇ ਉੱਤੇ ਜੀ।
ਹਾਂ ਹਾਂ ਹਾਂ। ਬਿਲਕੁਲ ਜੀ। ਗਲਾਸ ਸਿਲਕ ਆ ਗਿਆ ਜੀ, ਬਿਲਕੁਲ। ਹਾਂਜੀ ਹਾਂਜੀ।
ਆਹ ਦੇਖੋ ਜੀ, ਫਰੰਟ ਪੂਰਾ ਹੈਵੀ ਹੈ ਜੀ, ਠੀਕ ਨਹੀਂ, ਜਿਵੇਂ ਬੁਟੀਕ ਤੋਂ ਵਰਕ ਕਰਨੇ ਉਹ ਚੀਜ਼ਾਂ, ਬਾਜੂ ਤੇ ਵਰਕ ਆਊਗਾ ਜੀ, ਤੇ ਨਾਲ ਇਹਦੇ ਨਾਲ ਜੀ ਪੂਰਾ ਹੈਵੀ ਗਲਾਸ ਸਿਲਕ ਦਾ ਹੀ ਦੁਪੱਟਾ ਹੈਗਾ।
ਜੀ ਜੀ। ਸਾਰਾ ਆ ਗਿਆ ਹੈ ਵੀ ਜੀ। ਬਿਲਕੁਲ ਜੀ। ਓਕੇ। ਜੀ ਜੀ ਜੀ।
ਆਹ ਦੇਖੋ ਜੀ,
ਓ ਹੋ ਹੋ, ਕੀ ਬਾਤ ਹੈ।
ਪੂਰਾ ਹੈਵੀ ਦੁਪੱਟਾ, ਕਲਰ ਚਾਰਟ ਬੜਾ ਪਿਆਰਾ ਹੈ ਜੀ ਇਹਦਾ, ਜਿਵੇਂ ਨਵੇਂ ਜਿਹੇ ਸ਼ੇਡ ਆ ਜਾਣਗੇ।
ਹਾਂ ਹਾਂ। ਜੀ ਜੀ।
ਆਹ ਦੇਖੋ ਜੀ,
ਅੱਛਾ, ਕਲਰ ਸਾਰੇ ਯੂਨੀਕ ਆਣਗੇ ਨਾ ਜੀ।
ਆਹ ਦੇਖੋ ਜੀ, ਇਹ 'ਚ ਲਾਈਟ ਡਾਰਕ ਸਾਰੇ ਰੰਗ ਮਿਲ ਜਾਣਗੇ, ਤੇ ਰੇਟ ਬਾਈ ਜੀ ਸਾਰਾ ਪੰਦਰਾਂ ਸੌ ਰੁਪਏ ਰੇਂਜ 'ਚ ਸੂਟ ਆਊ।
ਵਾਹ ਜੀ ਵਾਹ। ਬਿਲਕੁਲ ਜੀ। ਸਿਰਫ ਪੰਦਰਾਂ ਸੌ। ਤੇ ਇਹ 'ਚ ਕੋਈ ਡਿਜ਼ਾਈਨ ਹੋਰ ਚਾਹੀਦਾ ਹੋਵੇ ਉਹ ਵੀ ਮਿਲ ਜਾਣਗੇ ਜੀ।
ਹਾਂਜੀ, ਇਹਦੇ ਵਿੱਚ ਡਿਜ਼ਾਈਨ ਤਾਂ ਬਾਹਲੇ ਹੈ ਜੀ, ਪੰਦਰਾਂ ਤੋਂ ਵੀਹ ਡਿਜ਼ਾਈਨ ਹੈ ਇਸ ਵਿੱਚ ਜੀ।
ਹਾਂ ਹਾਂ। ਮਤਲਬ ਵੀਡੀਓ 'ਚ ਦਿਖਾਏ ਨਹੀਂ ਜਾਣੇ, ਦੁਕਾਨ ਤੇ ਆਉਣਾ ਪੈਣਾ ਨਾ ਉਹਦੇ ਵਾਸਤੇ।
ਹਾਂਜੀ ਹਾਂਜੀ, ਦੁਕਾਨ। ਇਸ ਤੋਂ ਬਾਈ ਜੀ ਜਿਵੇਂ ਆਹ ਦੇਖੋ, ਹੈਵੀ ਹੈਵੀ ਫਰੰਟਾਂ ਵਾਲੇ ਸੂਟ ਆਏ ਹੈਗੇ।
ਇਹ ਭਾਜੀ ਜਗਮਗ ਕਰਦਾ ਪਿਆ, ਇਹ ਕਿਹੜਾ ਕੱਪੜਾ ਕਿਹੜਾ ਯਾਰ ਭਾਜੀ?
ਇਹ ਬਾਈ ਜੀ ਨਵੀਂ ਵੇਸ ਆਏ ਹੈਗੇ ਸਾਰੇ ਟੋਟਲੀ।
ਹਾਂ ਹਾਂ।
ਦੇਖੋ ਜਿਵੇਂ ਹੁਣ ਵਿਆਹ ਵਾਸਤੇ ਕੱਪੜਾ ਲੈਂਦੇ ਹੋ, ਵੀਹ ਸੂਟ ਵੀ ਬਣਾਉਂਦੇ ਹੋ ਤਾਂ ਵੀਹ ਦਾ ਵੀਹ ਕੱਪੜਾ ਅੱਡੋ ਅੱਡੀ ਦੇਵਾਂਗੇ।
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਕੰਮ ਦੇਖੋ ਕਿੱਡਾ ਵਧੀਆ ਹੋਇਆ ਜੀ।
ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਵੀ ਦੇਖ ਕੇ ਜੀ।
ਬਾਈ ਜੀ ਸਾਰਾ ਹੈਂਡ ਵਰਕ ਹੈ,
ਸਾਰਾ ਮਤਲਬ ਘੇਰੇ ਤੇ ਫਰੰਟ ਤੇ ਸਾਰਾ ਹੈਂਡ ਵਰਕ ਆ ਗਿਆ, ਉੱਤੋਂ ਹੈਵੀ ਦੁਪੱਟਾ ਆ ਗਿਆ ਜੀ।
ਬਾਜੂ ਵੀ ਨਾਲ ਹੈਂਡ ਵਰਕ। ਹਾਂਜੀ, ਇਹਨਾਂ ਦੇ ਵਿੱਚ ਨਾ ਕਲਰ ਵੀ ਬੜੇ ਪਿਆਰੇ ਜਿਹੇ ਆਉਣਗੇ।
ਬਿਲਕੁਲ ਜੀ।
ਆਹ ਦੇਖੋ, ਸ਼ੇਡ ਵੀ ਬੜੇ ਪਿਆਰੇ।
ਓਹ ਕੀ ਬਾਤ ਹੈ।
ਜਿਹੜੀ ਆਹ ਚੀਜ਼ ਹੈ ਆਮ ਹੀ ਬੱਤੀ ਪੈਂਤੀ ਸੌ ਦਾ ਸੂਟ ਵਿਕਦਾ, ਇਹ ਪੈਣਾ ਸਿਰਫ ਸਾਢੇ ਸਤਾਰਾਂ ਸੌ ਰੁਪਏ ਦਾ।
ਸਾਢੇ ਸਤਾਰਾਂ ਸੌ 'ਚ ਇੰਨਾ ਮੜਿਆ ਹੋਇਆ ਸੂਟ ਹੈਂਡ ਵਰਕ ਦੇ ਨਾਲ, ਹੈਵੀ ਦੁਪੱਟੇ ਨਾਲ ਸਾਢੇ ਸਤਾਰਾਂ ਸੌ ਦੇਣਾ ਜੀ।
ਹਾਂਜੀ ਹਾਂਜੀ ਬਾਈ ਜੀ, ਇੱਕ ਜਿਵੇਂ ਹੁਣ ਆਹ ਦੇਖੋ ਸੇਮ ਬੇਸ ਤੇ ਹੀ ਹੈ, ਇਹਦੇ ਉੱਤੇ ਨਾ ਜਿਵੇਂ ਆਹ ਮੋਰ ਵਾਲਾ ਡਿਜ਼ਾਈਨ ਬਣਾਇਆ ਜੀ।
ਵਾਹ ਜੀ ਵਾਹ। ਜੀ ਜੀ। ਅੱਛਾ, ਇਹ ਬਲੈਕ ਸੂਟ ਦੀ ਵੈਸੇ ਵੀ ਬਲੈਕ ਕਲਰ ਦੀ ਘੱਟ ਹੀ ਮਿਲਦੇ ਨਾ ਜੀ।
ਹਾਂਜੀ, ਵੈਸੇ ਕਲਰ ਲੈਣੇ ਹੋਣ ਤਾਂ ਦੇਖੋ ਇਹ 'ਚ ਕਲਰ ਵੀ ਬਣਾਏ ਆ।
ਓਕੇ।
ਇਹ ਓਰੀਜਨਲ ਪੀਸ ਬਣਾਇਆ, ਕਾਪੀਆਂ ਤਾਂ ਦੇਖੋ ਸਾਡੇ ਕੋਲ ਵੀ ਪਈਆਂ, ਠੀਕ ਨਹੀਂ?
ਬਿਲਕੁਲ ਜੀ। ਜੀ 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 ਜੀ।
ਓਰੀਜਨਲ ਪੀਸ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ।
ਸਾਰਾ ਹੈਂਡ ਵਰਕ ਆ ਗਿਆ ਜੀ।
ਇਹਦੇ ਨਾਲ ਨਾ ਬਾਈ ਜੀ ਆਹ ਦੇਖੋ ਬਾਜੂ ਨਾਲ ਪਹੁੰਚੇ।
ਇਹ ਆ ਗਿਆ ਜੀ ਬਾਜੂ ਵਰਕ, ਨਾਲ ਪਹੁੰਚਾ ਵਰਕ। ਵਾਹ ਜੀ ਵਾਹ। ਅੱਛਾ, ਇਹ ਵੀ ਹੈਂਡ ਵਰਕ ਵਾਲੇ ਨਾ ਪਹੁੰਚੇ ਵੀ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜਾ ਇਹਦਾ ਦੁਪੱਟਾ ਹੈ, ਹੁਣ ਦੇਖੋ ਇਹ ਕਾਪੀ ਦੇ ਵਿੱਚ ਦੁਪੱਟੇ ਦੇ ਹੈਂਡ ਵਰਕ ਨਹੀਂ ਹੋਊਗਾ।
ਜੀ ਜੀ। ਓਕੇ। ਹਾਂ, ਦੁਪੱਟੇ ਤੇ ਵੀ ਇਹ ਭਾਰਾ ਹੈਂਡ ਵਰਕ ਕਹਿ ਸਕਦੇ ਆਪਾਂ ਇਹਨੂੰ।
ਆਹ ਦੇਖੋ ਇਹਦੇ ਦੁਪੱਟੇ ਤੇ ਵੀ ਹੈਂਡ ਵਰਕ ਹੋਇਆ। ਹਾਂਜੀ, ਜਿਹੜੇ ਆਹ ਸੂਟ ਆ ਨੇ ਪੈਂਤੀ ਛੱਤੀ ਸੌ ਸ਼ੁਰੂ ਹੁੰਦੇ, ਇਹ ਸਾਢੇ ਉੱਨੀ ਸੌ ਰੁਪਏ ਦਾ ਲੱਗੂਗਾ।
ਜੀ ਜੀ ਜੀ। ਜੀ ਜੀ। ਇਹ ਸਾਢੇ ਉੱਨੀ ਸੌ ਰੁਪਏ ਚ ਆਇਆ ਨਾ। ਅੱਛਾ, ਇਹ ਸਿੰਗਲ ਸਿੰਗਲ ਸੂਟ ਦੇਣਾ ਨਾ ਆਪਾਂ?
ਹਾਂਜੀ, ਸਿੰਗਲ ਸਿੰਗਲ ਵੀ ਦਵਾਂਗੇ, ਜਿਹਨੇ ਸੈੱਟ ਲੈਣਾ ਉਹਨੂੰ ਸੈੱਟ ਵੀ ਦਵਾਂਗੇ।
ਓਕੇ, ਮਤਲਬ ਜੇ ਜਿੰਨੇ ਵੀ ਸੂਟ ਦਿਖਾਏ, ਜੇ ਕਿਸੇ ਨੇ ਸਿੰਗਲ ਵੀ ਲੈਣਾ ਹੋਵੇ ਲੈ ਸਕਦਾ ਹੈ।
ਸਿੰਗਲ ਵੀ ਲੈ ਸਕਦਾ, ਦੁਕਾਨ ਵਾਸਤੇ ਵੀ ਲੈ ਸਕਦਾ।
ਵਾਹ ਜੀ ਵਾਹ।
ਇੱਕ ਆਹ ਦੇਖੋ ਜੀ, ਨਿਊ ਜੀ ਚੀਜ਼ ਆਈ ਹੈ, ਬੁਟੀਕ ਆਈਟਮ ਹੈ।
ਹਾਂ ਹਾਂ। ਜੀ ਜੀ।
ਜਿਵੇਂ ਵੀ ਇੱਕ ਤਾਂ ਵੇਸ ਦੇਖੋ ਕਿੱਡਾ ਪਿਆਰਾ ਹੈ, ਪਿਓਰ ਦੇ ਉੱਤੇ
ਬਿਲਕੁਲ ਜੀ। ਇਹ ਆਪਾਂ ਮਲਟੀ ਕਲਰ ਚ ਕਹਿ ਲੈਂਦੇ ਨਾ ਇਹਨੂੰ ਜੀ।
ਮਲਟੀ ਕਲਰ ਦਾ ਸੂਟ ਹੈ ਜੀ, ਸਾਰਾ ਹੈਂਡ ਵਰਕ ਦਾ ਪੀਸ ਹੈ।
ਬਿਲਕੁਲ ਜੀ। ਸਾਰਾ ਹੈਂਡ ਵਰਕ ਆ ਗਿਆ ਜੀ।
ਠੀਕ ਹੈ ਜੀ। ਇਹਦੇ ਨਾਲ ਬਾਟਮ ਤੇ ਵੀ ਦੇਖੋ ਆਹ ਵਰਕ ਆ ਗਿਆ।
ਬਾਟਮ ਤੇ ਵਰਕ ਆ ਗਿਆ ਜੀ।
ਠੀਕ ਹੈ ਨਾ ਜੀ। ਇਹ ਨਾਲ ਪਿਓਰ ਗਲਾਸ ਦਾ ਹੀ ਦੁਪੱਟਾ, ਦੁਪੱਟਾ ਦੇਖੋ ਜੀ ਕਿੱਡਾ ਪਿਆਰਾ।
ਜੀ ਜੀ। ਦੁਪੱਟਾ ਐਨ ਸੋਹਣੇ ਤੋਂ ਸੁਨੱਖਾ ਦੁਪੱਟਾ ਆ ਗਿਆ ਜੀ।
ਹਾਂਜੀ, ਆਹ ਦੇਖੋ ਜੀ,
ਓਹ, ਕੀ ਬਾਤ ਹੈ ਜੀ।
ਇਹਦੇ ਵਿੱਚ ਨਾ ਜੀ ਦੇਖੋ ਡਿਜ਼ਾਈਨ ਕਲਰ ਸਾਰੇ ਮਿਲ ਜਾਣਗੇ ਆਪਾਂ ਨੂੰ।
ਓਕੇ, ਅੱਛਾ, ਡਿਜ਼ਾਈਨ ਵੀ ਅੱਡ ਅੱਡ ਆਣਗੇ ਤੇ ਰੰਗ ਵੀ ਅੱਡ ਅੱਡ ਆਣਗੇ।
ਆਹ ਦੇਖੋ ਯੈਲੋ ਸ਼ੇਡ ਦੀ ਬਾਟਮ ਆ ਗਈ, ਇਹਦਾ ਡਿਜ਼ਾਈਨ ਚੇਂਜ ਹੈ ਜੀ, ਇਹ ਨਾਲ ਮਜੰਟਾ ਬਾਟਮ ਹੈ, ਇਹਦਾ ਵੀ ਪੀਸ ਖੋਲ ਦਿੰਦਾ।
ਬਿਲਕੁਲ ਜੀ। ਹਾਂ ਹਾਂ। ਓਕੇ। ਇਹਦਾ ਡਿਜ਼ਾਈਨ ਮਤਲਬ ਗਲੇ ਤੇ ਆਇਆ ਨਾ ਪਰਵਾ।
ਹਾਂਜੀ, ਆਹ ਦੇਖੋ ਜੀ ਵਰਕ ਦੇਖੋ ਕਿੱਡਾ ਪਿਆਰਾ।
ਜੀ ਜੀ ਜੀ। ਵਾਹ ਜੀ ਵਾਹ, ਕੀ ਬਾਤ ਹੈ ਜੀ।
ਇਹ ਨਾਲ ਆਹ ਬਾਟਮ ਆ ਗਈ ਤੇ ਨਾਲ ਇਹਦੇ ਨਾਲ ਦੁਪੱਟਾ ਵੀ ਦੇਖੋ ਬੂਟੀ ਵਾਲਾ ਦੁਪੱਟਾ ਆ ਗਿਆ।
ਜੀ ਜੀ। ਬੂਟੀ ਵਾਲਾ ਜੀ।
ਇਹ ਬਾਈ ਜੀ ਨਾ ਜਿਹੜੇ ਫੈਂਸੀ ਪੀਸ ਹੈ, ਇਹ ਚਾਰ ਚਾਰ ਹਜ਼ਾਰ ਦੀ ਰੇਂਜ ਸੂਟ ਵਿਕਦੇ ਆ, ਇਹ ਇੱਕੀ ਸੌ ਸੱਠ ਰੁਪਏ ਦਾ ਪਊਗਾ।
ਹਾਂ ਹਾਂ। ਇਹ ਇੱਕੀ ਸੌ ਸੱਠ ਰੁਪਏ ਚ ਇਹ ਮਤਲਬ ਜਿਹੜੇ ਡਿਜ਼ਾਈਨਰ ਸੂਟ ਆ ਉਹ ਦੇ ਦੇਣੇ ਆਪਾਂ ਜੀ।
ਹਾਂਜੀ ਬਾਈ ਜੀ।
ਕੀ ਬਾਤ ਹੈ।
ਇੱਕ ਆਹ ਦੇਖੋ ਜੀ, ਜਿਵੇਂ ਆਹ ਪਿਓਰ ਗਲਾਸ ਦਾ ਸੂਟ ਹੈ, ਨਾਲ ਇਹਦਾ ਦੇਖੋ ਜੀ ਇਹਦੇ ਫਰੰਟ ਦੇਖੋ ਕਿੱਡਾ ਪਿਆਰਾ ਬਣਿਆ, ਸਾਰਾ ਥ੍ਰੈਡ ਦਾ ਕੰਮ ਹੋਇਆ ਹੈਗਾ।
ਹਾਂ, ਸਾਰਾ ਥ੍ਰੈਡ ਦਾ ਕੰਮ ਆ ਗਿਆ ਬਿਲਕੁਲ ਜੀ।
ਠੀਕ ਹੈ ਜੀ। ਨਾਲ ਇਹਦੇ ਨਾਲ ਆਹ ਦੁਪੱਟਾ ਆ ਗਿਆ ਜੀ,
ਹਾਂ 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 ਹਾਂ।
ਦੁਪੱਟਾ ਵੀ ਪੂਰਾ ਹੈਵੀ ਥ੍ਰੈਡ ਦਾ ਕੰਮ ਆ ਗਿਆ, ਪਿਓਰ ਗਲਾਸ ਦਾ ਆ ਗਿਆ ਸੂਟ, ਨਾਲੇ ਫੈਂਸੀ ਤੇ ਸਫਿਸਟੀਕੇਟਡ ਜੀ ਆਈਟਮ ਆ ਗਈ।
ਬਿਲਕੁਲ ਜੀ। ਜੀ ਜੀ ਜੀ। ਓਕੇ। ਜੀ ਜੀ।
ਸੂਟ ਵੀ ਪੱਚੀ ਸੌ ਤਿੰਨ ਹਜ਼ਾਰ ਦਾ ਵਿਕਦਾ, ਇਹ ਪੰਦਰਾਂ ਸੌ ਰੁਪਏ ਰੇਂਜ ਹੈ।
ਬਿਲਕੁਲ ਜੀ। ਇਹ ਪੰਦਰਾਂ ਸੌ ਰੁਪਏ 'ਚ ਦੇਣਾ ਆਪਾਂ। ਵਾਹ ਜੀ ਵਾਹ।
ਹਾਂਜੀ ਬਾਈ ਜੀ। ਹੁਣ ਜਿਵੇਂ ਆਹ ਲੈਣੇ ਹੋਣ ਜੀ, ਭਾਰੀ ਹੈਂਡ ਵਰਕ ਵਾਲੇ ਪੀਸ ਲੈਣੇ ਹੋਣ, ਹੁਣ ਜਿਵੇਂ ਆਹ ਦੇਖੋ ਪਿਓਰ ਦੇ ਉੱਤੇ ਆਈਟਮ ਹੈ, ਆਹ ਦੇਖੋ।
ਜੀ ਜੀ। ਇਹ ਜਿਹਨੂੰ ਆਪਾਂ ਭਰਵਾਂ ਸੂਟ ਕਹਿ ਲਈਏ ਹੈਂਡ ਵਰਕ ਦੇ ਨਾਲ ਨਾ ਜੀ।
ਹਾਂਜੀ ਬਾਈ ਜੀ, ਪੂਰਾ ਦੇਖੋ ਹੈਵੀ ਕੰਮ, ਬਾਜੂ ਵਰਕ ਨਾਲ, ਪਿਓਰ ਚਨੂਨ ਦਾ ਦੁਪੱਟਾ,
ਜੀ ਜੀ ਜੀ। ਬਿਲਕੁਲ ਜੀ। ਜੀ ਜੀ। ਬਿਲਕੁਲ ਜੀ।
ਆਹ ਦੁਪੱਟਾ
ਕੀ ਬਾਤ ਹੈ ਜੀ, ਕੀ ਬਾਤ ਹੈ।
ਬਾਈ ਜੀ। ਆਹ ਸੂਟ ਨਾ ਪੰਤਾਲੀ ਸੌ ਪੰਜ ਹਜ਼ਾਰ ਐਂ ਰੇਂਜਾਂ 'ਚ ਵਿਕਦੇ।
ਬਿਲਕੁਲ ਵਿਕਦੇ ਜੀ।
ਜਿਹੜਾ ਤਾਂ ਆਹ ਪੀਸ ਹੈ ਇਹ ਤਾਂ ਹੈਗਾ ਜੀ ਪੱਚੀ ਸੌ ਰੁਪਏ ਰੇਂਜ 'ਚ।
ਇਹ ਆਪਾਂ ਪੱਚੀ ਸੌ ਰੁਪਏ ਦੇਣਾ ਸਿਰਫ।
ਹਾਂਜੀ ਬਾਈ ਜੀ।
ਜੀ ਜੀ।
ਜਿਵੇਂ ਆਹ ਦੇਖੋ ਇੱਕ ਜਿਵੇਂ ਆਹ ਡਿਜ਼ਾਈਨ ਹੈ,
ਹਾਂ ਹਾਂ।
ਜਿਹੜਾ ਆਹ ਡਿਜ਼ਾਈਨ ਹੈ ਇਹ ਆ ਗਿਆ ਜੀ ਬਾਈ ਸੌ ਤੇ ਨੱਬੇ ਰੁਪਏ ਦਾ।
ਬਾਈ ਸੌ ਤੇ ਨੱਬੇ ਰੁਪਏ ਦੇ ਵਿੱਚ, ਬਿਲਕੁਲ ਜੀ।
ਹਾਂਜੀ ਬਾਈ ਜੀ, ਇਹਦੇ ਨਾਲ ਵੀ ਦੁਪੱਟਾ ਉਸ ਤਰ੍ਹਾਂ ਹੀ ਪੂਰਾ ਹੈਵੀ ਦੁਪੱਟਾ।
ਜੀ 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 ਜੀ।
ਆਹ ਦੇਖੋ ਜੀ, ਮਤਲਬ ਕਿ ਐ ਨਹੀਂ ਹੈ ਇਹ ਕੰਮ ਥੋੜਾ ਹੋਊਗਾ, ਕੰਮ ਪੂਰਾ ਹੀ ਹੈਵੀ ਦਾ।
ਓਹੋ। ਹਾਂ ਹਾਂ, ਕੰਮ ਸਾਰੇ ਹੈਵੀ ਹੋਣਗੇ ਪੂਰੇ ਜੀ।
ਹਾਂਜੀ, ਇਹ ਬਾਈ ਜੀ ਸਾਰਾ ਨਾ ਬਸ ਹੋਲਸੇਲ ਰੇਟ ਹੈ।
ਬਿਲਕੁਲ ਜੀ।
ਰਿਟੇਲ 'ਚ ਆਹੀ ਪੀਸ ਲਓਗੇ ਤਾਂ ਮਿਲਣਾ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ।
ਜੀ ਜੀ ਜੀ।
ਤੁਹਾਨੂੰ ਹੁਣ ਹੋਲਸੇਲ ਰੇਟ ਹੀ ਲੱਗ ਰਿਹਾ ਰਿਟੇਲ ਦੇ ਵਿੱਚ।
ਮਤਲਬ ਜੇ ਕਿਸੇ ਨੇ ਆਪਣੇ ਘਰ ਦਾ ਵਿਆਹ ਸ਼ਾਦੀ ਦਾ ਕੱਪੜਾ ਬਣਾਉਣਾ, ਲੱਖ ਰੁਪਏ ਦਾ ਕੱਪੜਾ ਤੀਹ ਹਜ਼ਾਰ ਰੁਪਏ ਬਣਾ ਦਾਂਗੇ ਆਪਾਂ ਨਾ ਜੀ।
ਬਣ ਜਾਏਗਾ ਜੀ, ਦੇਖੋ ਵਧੀਆ ਨਾਰਮਲ ਬਣ ਜਾਏਗਾ।
ਵਾਹ ਜੀ ਵਾਹ।
ਆਹ ਦੇਖੋ ਹੁਣ ਜਿਵੇਂ ਪੂਰੇ ਹੈਵੀ ਹੈਵੀ ਸੂਟ ਦੇਖੋ ਦੋ ਹਜ਼ਾਰ ਬਾਈ ਸੌ ਰੁਪਏ ਰੇਂਜ ਮਿਲ ਰਹੇ।
ਅੱਛਾ, ਇਹ ਦੋ ਹਜ਼ਾਰ ਬਾਈ ਸੌ ਚ ਆਏ ਨੇ ਸਾਰੇ ਜੀ।
ਇਹ ਬਾਈ ਸੌ ਨੱਬੇ ਦਾ ਸੂਟ ਹੈ ਜੀ, ਸਾਰਾ ਹੈਂਡ ਵਰਕ ਹੈ ਜੀ।
ਬਾਈ ਸੌ ਨੱਬੇ, ਸਾਰਾ ਹੈਂਡ ਵਰਕ ਨਾਲ ਮੜਿਆ।
ਤੇ ਨਾਲ ਦੇਖੋ ਕੰਮ ਵੀ ਬੜਾ ਪਿਆਰਾ ਹੈ ਤੇ ਦੁਪੱਟੇ ਵੀ ਸਾਰੇ ਹੈਵੀ ਹੈਵੀ ਪਿਓਰ ਚਨੂਨ ਦੇ ਦੁਪੱਟੇ।
ਜੀ ਜੀ ਜੀ। ਦੁਪੱਟੇ ਤਾਂ ਮੈਂ ਕਹਿੰਦਾ ਕਹਿਣ ਦੀ ਲੋੜ ਹੀ ਨਹੀਂ, ਸਾਰੇ ਦੁਪੱਟੇ ਹੈਵੀ ਆਪਣੇ ਨਾ ਜੀ।
ਹਾਂਜੀ ਬਾਈ ਜੀ, ਹੁਣ ਜਿਵੇਂ ਇੱਕ ਆਹ ਚੀਜ਼ ਚੱਲਦੀ ਪਈ ਹੈ, ਪਿਓਰ ਸ਼ਿਮਰ ਦਾ ਸੂਟ ਹੈ।
ਹੂੰ ਹੂੰ। ਬਿਲਕੁਲ ਜੀ।
ਆਹ ਸਿਲਕ ਦੀ ਸਲਵਾਰ ਆ ਗਈ ਜੀ, ਠੀਕ ਹੈ, ਫਰੰਟ ਹੈਵੀ ਹੈ।
ਆ ਗਈ ਜੀ।
ਇਹ ਡਿਜ਼ਾਈਨ ਕਾਫੀ ਚੱਲਦਾ ਪਿਆ, ਵਿਕਦਾ ਵੀ ਚਾਰ ਹਜ਼ਾਰ ਪੰਤਾਲੀ ਸੌ ਦਾ ਪਿਆ।
ਹਾਂ ਹਾਂ, ਓਕੇ। ਵਾਹ ਜੀ ਵਾਹ। ਅੱਛਾ, ਉਹ ਨਾਲ ਬਾਜੂ ਵਰਕ ਆ ਗਿਆ ਨਾ ਭਾਜੀ?
ਬਾਜੂ ਵਰਕ, ਪੌਣੀ ਬਾਂਹ ਦੀ ਕਢਾਈ ਹੈ, ਸ਼ਿਮਰ ਦਾ ਦੁਪੱਟਾ, ਕਾਰਨਰ ਹੈਵੀ ਵਾਲਾ ਦੁਪੱਟਾ, ਠੀਕ ਹੈ ਜੀ।
ਬਿਲਕੁਲ ਜੀ। ਜੀ ਜੀ। ਓਕੇ, ਕੀ ਬਾਤ ਹੈ।
ਹੁਣ ਜਿਵੇਂ ਆਹ ਪੀਸ ਹੈ ਚਾਰ ਹਜ਼ਾਰ ਪੰਤਾਲੀ ਸੌ ਰੇਂਜ ਵਿਕਦਾ, ਇਹ ਬਾਈ ਜੀ ਸਤਾਈ ਸੌ ਰੁਪਏ ਰੇਂਜ ਦੇਵਾਂਗੇ।
ਬਿਲਕੁਲ ਜੀ। ਇਹ ਸਤਾਈ ਸੌ ਰੁਪਏ 'ਚ ਦੇਣਾ ਸਿਰਫ ਜੀ?
ਹਾਂਜੀ ਬਾਈ ਜੀ।
ਕੀ ਬਾਤ ਹੈ ਜੀ।
ਬਾਕੀ ਜਿਵੇਂ ਹੋਰ ਵੀ ਆਈਟਮ ਹੈਗੀਆਂ, ਹੁਣ ਜਿਵੇਂ ਵੈਲਵਟ ਦੇ ਸੂਟ ਹੈ।
ਹਾਂਜੀ, ਹੁਣ ਅੱਗੇ ਸਰਦੀਆਂ, ਵੈਲਵਟ ਦੇ ਸੂਟ ਬਥੇਰੇ ਚੱਲਦੇ ਆ ਜੀ।
ਹਾਂਜੀ, ਸ਼ਨੀਲ ਵਗੈਰਾ ਦੇਖੋ ਵੇਚਦੇ ਨਹੀਂ, ਸ਼ਨੀਲ ਦੇਖੋ ਜਿਵੇਂ ਸੂਟ ਬਣਾਉਂਦੇ ਇਕੱਠੇ ਜਿਹੇ ਹੁੰਦੇ ਰਹਿੰਦੇ, ਵਧੀਆ ਆਈਟਮ ਵੇਚਦੇ ਆ, ਗਾਹਕ ਨੂੰ ਦੇਖੋ ਦੁਬਾਰਾ ਵੀ ਬੁਲਾਉਣਾ ਹੁੰਦਾ।
ਓਕੇ ਜੀ। ਇਕੱਠੇ ਹੋ ਜਾਂਦੇ, ਬਿਲਕੁਲ ਜੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਚੀਜ਼ ਵਧੀਆ ਦਿਆਂਗੇ ਤੇ ਗਾਹਕ ਆਏਗਾ ਦੁਬਾਰਾ।
ਹਾਂਜੀ, ਘਟੀਆ ਆਈਟਮ ਕੋਈ ਵੀ ਨਹੀਂ ਮਿਲੂਗੀ।
ਜੀ ਜੀ ਜੀ।
ਆਹ ਦੇਖੋ ਹੈਂਡ ਵਰਕ ਹੈ ਜੀ।
ਓਹ, ਕੀ ਬਾਤ ਹੈ ਜੀ। ਓਕੇ, ਅੱਛਾ, ਇਹ ਵੈਲਵਟ ਤੇ ਹੈਂਡ ਵਰਕ ਦੇਤਾ ਜੀ।
ਇਹ ਬਾਈ ਜੀ ਨੌਂ ਹਜ਼ਾਰ ਸੀਰੀਜ਼ ਓਰੀਜਨਲ ਹੈ,
ਅੱਛਾ, ਜਿਹਨੂੰ ਆਪਾਂ ਪਿਓਰ ਵੈਲਵਟ ਕਹਿ ਲਈਦਾ।
ਪਿਓਰ ਹੈ, ਕੋਈ ਸ਼ਨੀਲ ਨਹੀਂ ਹੈਗੀ,
ਅੱਛਾ, ਆ ਆ ਤੇ ਦਿਖਾਈ ਸੁਭਾਸ਼ ਮਾੜਾ, ਆ ਸਾਰੀ ਲੱਗੀ ਹੋਈ ਹੈ, ਕੰਨੀ ਦੇ ਉੱਤੇ ਵੀ ਲਿਖਿਆ ਹੈ ਨੌਂ ਹਜ਼ਾਰ ਸੀਰੀਜ਼ ਵਾਲੀ ਓਰੀਜਨਲ ਵੈਲਵਟ ਹੈ। ਜੀ ਜੀ
ਓਰੀਜਨਲ ਤੇ ਸਾਰਾ ਹੈਂਡ ਦਾ ਕੰਮ ਹੈ, ਕੋਈ ਕੰਪਿਊਟਰ ਦਾ ਕੰਮ ਨਹੀਂ।
ਜੀ ਜੀ।
ਬਾਜੂ ਸਲਵਾਰ ਸਾਰਾ ਸ਼ਿਮਰ ਦਾ ਦੁਪੱਟਾ, ਠੀਕ ਹੈ ਜੀ, ਨਾਲ ਦੁਪੱਟਾ ਆਊਗਾ।
ਹਾਂ ਹਾਂ, ਬਿਲਕੁਲ ਜੀ। ਓਕੇ।
ਇਹ ਸੂਟ ਬਾਈ ਜੀ ਜਿਵੇਂ ਪੈਂਤੀ ਸੌ ਚਾਰ ਹਜ਼ਾਰ ਵਾਲਾ ਪੀਸ ਹੈ, ਇਹ ਅਠਾਰਾਂ ਸੌ ਰੁਪਏ ਰੇਂਜ 'ਚ ਪੈਣੀ,
ਬਿਲਕੁਲ। ਇੱਕ ਮਿੰਟ, ਵੈਲਵਟ ਵਾਲਾ ਹੈਂਡ ਵਰਕ ਵਾਲਾ ਅਠਾਰਾਂ ਸੌ, ਸਿਰਫ ਅਠਾਰਾਂ ਸੌ ਹੀ ਦੇਣਾ।
ਅਠਾਰਾਂ ਸੌ ਰੁਪਏ ਦਾ ਪੂਰਾ। ਹਾਂਜੀ, ਜੇ ਤੁਸੀਂ ਲੈਣਾ ਹੋਵੇ ਇਹ 'ਚ ਥ੍ਰੈਡ ਵਰਕ, ਆਹ ਤੁਹਾਨੂੰ ਦਿਖਾਉਂਦੇ ਆ, ਜਿਵੇਂ ਹੁਣ ਆਹ ਥ੍ਰੈਡ ਵਰਕ ਦਾ ਪੀਸ ਹੈ,
ਕੀ ਬਾਤ ਹੈ। ਜੀ ਜੀ। ਓਕੇ।
ਕੱਪੜਾ ਉਹੀ ਆਊਗਾ ਜੀ, ਨੌਂ ਹਜ਼ਾਰ ਸੀਰੀਜ਼ ਹੈ, ਕੋਈ ਮਤਲਬ।
ਬਿਲਕੁਲ ਜੀ। ਜੀ ਜੀ ਜੀ। ਮਤਲਬ ਕੱਪੜੇ 'ਚ ਕੋਈ ਕੰਪਰੋਮਾਈਜ਼ ਨਹੀਂ, ਕੱਪੜਾ ਹੀ ਵੈਲਵਟ ਪਿਓਰ ਵਾਲਾ ਹੀ ਲੱਗਣਾ ਹੈ।
ਹਾਂਜੀ, ਆ ਦੇਖੋ ਫਰੰਟ ਪੂਰਾ ਹੈਵੀ,
ਬਿਲਕੁਲ ਜੀ।
ਨਾਲ ਇਹਦੇ ਨਾਲ ਜੀ ਬਾਟਮ ਤੇ ਵੀ ਵਰਕ ਆਊਗਾ, ਠੀਕ ਹੈ ਜੀ, ਪਹੁੰਚੇ ਬਣੇ ਆ।
ਓਕੇ। ਜੀ ਜੀ।
ਤੇ ਨਾਲ ਇਹਦੇ ਨਾਲ ਜੀ ਫੋਰ ਸਾਈਡਡ ਵੈਲਵਟ ਦਾ ਹੀ ਦੁਪੱਟਾ।
ਬਿਲਕੁਲ ਜੀ, ਬਿਲਕੁਲ।
ਆਹ ਦੇਖੋ ਜੀ ਪਿਓਰ ਵੈਲਵਟ ਦਾ ਦੁਪੱਟਾ, ਇਹ ਹੈਗਾ ਜੀ ਪੰਦਰਾਂ ਸੌ ਰੁਪਏ ਦੇ।
ਓਹ, ਕੀ ਬਾਤ ਹੈ ਜੀ। ਤੇ ਵੀਰ ਜੀ ਯਾਰ, ਇੰਨੇ ਸੋਹਣੇ ਸੂਟ ਦਿਖਾਤੇ ਤੇ ਵਧੀਆ ਵਧੀਆ ਰੇਟ ਵੀ ਦੇ ਦਿੱਤੇ। ਇੱਕ ਦੱਸੋ, ਇਹ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਹਾਂਜੀ ਬਾਈ ਜੀ, ਮੌੜ ਮੰਡੀ ਆਉਣਾ ਪਏਗਾ ਜੀ, Sarkari Hospital Gate No ਇੱਕ ਦੇ ਕੋਲੇ ਸ਼ਾਪ ਹੈ ਜੀ, Bathinde Wale Sardar ਦੀ ਦੁਕਾਨ ਹੈ Simran Textile's, ਤੇ ਮੋਬਾਈਲ ਨੰਬਰ ਹੈ nine zero five six seven three nine four zero one ਜੀ।